ਕੈਲੰਡਰ ਦੇ ਵਿੱਚ ਕਹਿ ਲਈਏ ਕਿ ਜਿਵੇਂ ਆਪਣਾ ਨਾਰਮਲ ਸਿਵਲ ਕੈਲੰਡਰ ਆ ਜਾਂ ਦੂਜੇ ਪਾਸੇ ਨਾਨਕਸ਼ਾਹੀ ਕੈਲੰਡਰ ਆ, ਇਹਨਾਂ ਦੇ ਵਿੱਚ ਵੀ ਬੜਾ ਫਰਕ ਹੈ। ਉਹ ਦੇਸੀ ਮਹੀਨਿਆਂ ਦੇ ਹਿਸਾਬ ਨਾਲ ਚੱਲਦਾ ਹੈ ਜਾਂ ਇਹ ਆਪਣੇ ਜਨਵਰੀ ਫਰਵਰੀ ਦੇ ਹਿਸਾਬ ਨਾਲ ਚੱਲਦੇ ਨੇ?
ਕਿਉਂਕਿ ਜਿਹੜਾ ਸਿਵਲ ਕੈਲੰਡਰ ਜਿੱਥੇ ਚੱਲ ਰਿਹਾ ਉਹ ਚੱਲ ਰਿਹਾ, ਪਰ ਜਿਹੜੇ ਰਿਲੀਜੀਅਸ ਤਿਉਹਾਰ ਨੇ ਕਿਸੇ ਵੀ ਧਰਮ ਦੇ, ਕਿਸੇ ਵੀ ਕੌਮ ਦੇ, ਉਹ ਜੋ ਉਹਨਾਂ ਦੇ ਇਤਿਹਾਸਕ ਸਰੋਤ ਨੇ ਉਹਨਾਂ ਦੇ ਹਿਸਾਬ ਨਾਲ ਮਨਾਏ ਜਾਂਦੇ ਨੇ।
ਕਿ ਇਹ ਪੰਜ ਤਰੀਕ ਨੂੰ ਕਈ ਕਹਿ ਰਹੇ ਨੇ ਕਿ ਗੁਰੂ ਗੁਰੂ ਸਾਹਿਬ ਦਾ ਜਿਹੜਾ ਪ੍ਰਕਾਸ਼ ਪੁਰਬ ਮਨਾਇਆ ਜਾਣਾ ਚਾਹੀਦਾ, ਕਈ ਛੇ ਤਰੀਕ ਨੂੰ ਮਨਾਉਂਦੇ ਨੇ, ਸੋ ਇਹ ਵੀ ਇਹਦਾ ਜ਼ਿਕਰ।
ਕਿਉਂਕਿ ਜੋ ਸਾਡੇ ਇਤਿਹਾਸਕ ਸਰੋਤ ਆ, ਜੋ ਸਾਡੇ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ, ਅਸੀਂ ਤਾਂ ਉਹਦੇ ਹਿਸਾਬ ਦੇ ਨਾਲ ਮਨਾਵਾਂਗੇ ਨਾ।
ਦੀਵਾਲੀ ਹੁੰਦੀ ਹੈ ਜਾਂ ਵਿਸਾਖੀ ਹੈ, ਵਿਸਾਖੀ ਦੀ ਗੱਲ ਕਰਦੇ ਹਾਂ, ਚੌਦਾਂ ਤਰੀਕ ਨੂੰ ਆਉਂਦੀ ਹੈ, ਤਾਂ ਉਸ ਨੂੰ ਲੈ ਕੇ ਇਹ ਅੱਗੇ ਪਿੱਛੇ ਨਹੀਂ ਹੁੰਦੀ ਆ, ਪਰ ਜਦੋਂ ਗੁਰਪੁਰਬ ਦੀ ਗੱਲ ਆਉਂਦੀ ਹੈ ਉਹ ਅੱਗੇ ਪਿੱਛੇ ਹੁੰਦੀ।
ਮਤਲਬ ਇਹ ਆ ਵੀ ਜਦੋਂ ਸਾਡੀ ਡਾਇਰੈਕਸ਼ਨ ਚੇਂਜ ਹੋਈ, ਜਦੋਂ ਸੰਗਰਾਂਦ ਹੋਈ, ਉਦੋਂ ਪਹਿਲੀ ਅਪ੍ਰੈਲ ਹੋਣੀ ਆ। ਉਹਦਾ ਡੇਟ ਦੇ ਨਾਲ ਕੋਈ ਲਿੰਕ ਨਹੀਂ ਗਾ, ਅੰਗਰੇਜ਼ੀ ਡੇਟ ਦੇ ਨਾਲ ਕੋਈ ਲਿੰਕ ਨਹੀਂ ਆ। ਉਹਨਾਂ ਨੇ ਸਮੇਂ ਨੂੰ ਮਾਪਣ ਦਾ ਇੱਕ ਆਪਣਾ ਸਿਸਟਮ ਡਿਵੈਲਪ ਕੀਤਾ।
ਪੱਚੀ ਦਸੰਬਰ ਨੂੰ Christmas ਡੇ ਮਨਾਇਆ ਜਾਂਦਾ, ਸੋ ਉਹ ਵੀ ਡੇਟ ਮਿੱਥੀ ਗਈ ਆ ਉਹਨਾਂ।
ਹਾਂਜੀ, ਉਹ ਡੇਟ ਮਿੱਥੀ ਗਈ। ਉਹਦਾ ਕਾਰਨ ਹੈ ਕਿ ਈਸਾ ਮਸੀਹ ਜੀ ਦੀ ਉਹਨਾਂ ਕੋਲ ਐਕਚੁਅਲ ਦੇ ਵਿੱਚ ਕੋਈ ਫਿਕਸ ਡੇਟ ਨਹੀਂ ਆ। ਕੁਝ ਤਾਂ ਜਿਹੜੇ ਉਹਨਾਂ ਦੇ ਕੁਝ ਹਿਸਟੋਰੀਅਨਸ ਆ, ਉਹ ਪੱਚੀ ਨੂੰ ਵੀ ਸਹੀ ਨਹੀਂ ਮੰਨਦੇ ਮਿੱਥ ਨੂੰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ on air, ਮੈਂ ਸਿਮਰਦੀਪ ਸਿੰਘ। ਦੋਸਤੋ, ਗੱਲ ਕਰ ਲਈਏ ਜਦੋਂ ਨਵਾਂ ਸਾਲ ਆਉਂਦਾ ਤਾਂ ਉਦੋਂ ਕਈ ਤਰੀਕਾਂ ਮਿੱਥੀਆਂ ਜਾਂਦੀਆਂ ਨੇ। ਕਈ ਵਾਰ ਲੋਕ ਆਪਾਂ ਮੜਪੂਸੜ ਦੇ ਵਿੱਚ ਪੈ ਜਾਂਦੇ ਨੇ ਕਿ ਆਖਰ ਦੇ ਵਿੱਚ ਜਦੋਂ ਇਹ ਤਰੀਕਾਂ ਮਿੱਥੀਆਂ ਜਾਂਦੀਆਂ ਨੇ ਤਾਂ ਗੁਰਪੁਰਬ ਜਾਂ ਕਈ ਤਿਉਹਾਰ ਜਿਹੜੇ ਨੇ ਉਹ ਕਿੰਨੀ ਤਰੀਕ ਨੂੰ ਹੋਣਗੇ। ਕਈ ਵਾਰ ਤਰੀਕਾਂ ਅੱਗੇ ਪਿੱਛੇ ਵੀ ਹੁੰਦੀਆਂ ਨੇ। ਸੋ ਇਸ ਬਾਬਤ ਗੱਲਬਾਤ ਕਰਾਂਗੇ, ਮੇਰੇ ਨਾਲ ਡਾਕਟਰ ਕੰਵਰ ਰਮਿੰਦਰ ਸਿੰਘ ਮੌਜੂਦ ਹੈਗੇ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਚੈਨਲ ਤੇ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਜਿਵੇਂ ਹੁਣ ਨਵਾਂ ਸਾਲ ਆਇਆ ਤਾਂ ਨਵਾਂ ਸਾਲ ਚੜ੍ਹਦਿਆਂ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਆਉਂਦਾ ਤਾਂ ਉਸ ਨੂੰ ਹਰ ਦਿਨ ਹਰ ਖੁਸ਼ੀ ਜਿਹੜੀ ਉਹ ਲਹਿਰ ਵਾਲੀ ਹੁੰਦੀ ਹੈ, ਇੱਕ ਤਰੀਕਾ ਕਹਿ ਲਈਏ ਤਾਂ। ਪਰ ਜਦੋਂ ਇਹ ਤਰੀਕਾਂ ਕਈ ਵਾਰ ਅੱਗੇ ਪਿੱਛੇ ਵੀ ਹੋ ਜਾਂਦੀਆਂ ਨੇ, ਕੈਲੰਡਰ ਦੇ ਵਿੱਚ ਕਹਿ ਲਈਏ ਕਿ ਜਿਵੇਂ ਆਪਣਾ ਨਾਰਮਲ ਸਿਵਲ ਕੈਲੰਡਰ ਆ ਜਾਂ ਦੂਜੇ ਪਾਸੇ ਨਾਨਕਸ਼ਾਹੀ ਕੈਲੰਡਰ ਆ, ਇਹਨਾਂ ਦੇ ਵਿੱਚ ਵੀ ਬੜਾ ਫਰਕ ਹੈ। ਉਹ ਦੇਸੀ ਮਹੀਨਿਆਂ ਦੇ ਹਿਸਾਬ ਨਾਲ ਚੱਲਦਾ ਹੈ ਜਾਂ ਇਹ ਆਪਣੇ ਜਨਵਰੀ ਫਰਵਰੀ ਦੇ ਹਿਸਾਬ ਨਾਲ ਚੱਲਦੇ ਨੇ, ਸੋ ਉਸ ਬਾਬਤ ਥੋੜ੍ਹੀ ਜਾਣਕਾਰੀ ਸਾਂਝੀ ਕਰੋ।
ਦੇਖੋ ਜੀ, ਜਿਹੜਾ ਸਿਵਲ ਕੈਲੰਡਰ ਆ ਉਹਦੇ ਨਾਲ ਉਹਦਾ ਇੱਕ ਸਾਡੀ ਸਿਵਲ ਜਿਹੜਾ ਡੇਲੀ ਯੂਜ਼ੇਜ ਆ, ਜਿਹਦੇ ਨਾਲ ਸਾਡੀ ਆਪਾਂ ਕਹਿ ਸਕਦੇ ਕੋਈ ਤਨਖਾਹਾਂ ਦਾ ਕੰਮ ਆ ਜਾਂ ਹੋਰ ਕੰਮ ਆ, ਉਹ ਥੋੜ੍ਹਾ ਲਾਈਫ ਨੂੰ ਈਜ਼ੀ ਕਰਨ ਵਾਸਤੇ ਆ। ਜਿਹੜਾ ਰਿਲੀਜੀਅਸ ਕੈਲੰਡਰ ਆ ਉਹ ਬਿਲਕੁਲ ਅੱਡ ਆ। ਹਰ ਖਿੱਤੇ ਦੇ ਆਪੋ ਆਪਣੇ ਹਰ ਰਿਲੀਜਨ ਦੇ ਅੱਡੋ ਅੱਡ ਜਿਹੜੇ ਆ ਉਹ ਕੈਲੰਡਰ ਹੁੰਦੇ ਆ। ਸੋ ਇਸ ਕਰਕੇ ਇਹ ਕੋਈ ਏਡੀ ਵੱਡੀ ਸਮੱਸਿਆ ਮੈਂ ਨਹੀਂ ਇਸ ਚੀਜ਼ ਨੂੰ ਮੰਨਦਾ, ਕਿਉਂਕਿ ਜਿਹੜਾ ਸਿਵਲ ਕੈਲੰਡਰ ਜਿੱਥੇ ਚੱਲ ਰਿਹਾ ਉਹ ਚੱਲ ਰਿਹਾ, ਪਰ ਜਿਹੜੇ ਰਿਲੀਜੀਅਸ ਤਿਉਹਾਰ ਨੇ ਕਿਸੇ ਵੀ ਧਰਮ ਦੇ, ਕਿਸੇ ਵੀ ਕੌਮ ਦੇ, ਉਹ ਜੋ ਉਹਨਾਂ ਦੇ ਇਤਿਹਾਸਕ ਸਰੋਤ ਨੇ ਉਹਨਾਂ ਦੇ ਹਿਸਾਬ ਨਾਲ ਮਨਾਏ ਜਾਂਦੇ ਨੇ।
ਸੋ ਦੇਖਿਆ ਜਾਵੇ ਤਾਂ ਜਦੋਂ ਤਰੀਕਾਂ ਅੱਗੇ ਪਿੱਛੇ ਹੁੰਦੀਆਂ ਨੇ, ਜਿਵੇਂ ਆਪਾਂ ਕਹਿ ਲਈਏ ਕਿ ਇਹ ਪੰਜ ਤਰੀਕ ਨੂੰ ਕਈ ਕਹਿ ਰਹੇ ਨੇ ਕਿ ਗੁਰੂ ਗੁਰੂ ਸਾਹਿਬ ਦਾ ਜਿਹੜਾ ਪ੍ਰਕਾਸ਼ ਪੁਰਬ ਮਨਾਇਆ ਜਾਣਾ ਚਾਹੀਦਾ, ਕਈ ਛੇ ਤਰੀਕ ਨੂੰ ਮਨਾਉਂਦੇ ਨੇ, ਸੋ ਇਹ ਵੀ ਇਹਦਾ ਜ਼ਿਕਰ ਕਰ।
ਨਹੀਂ, ਦੇਖੋ ਜੀ, ਇਹਦੇ ਵਿੱਚ ਪੰਜ ਛੇ ਦਾ ਤਾਂ ਕੋਈ ਰੌਲਾ ਨਹੀਂ ਗਾ। ਜੋ ਸਾਡੇ ਇਤਿਹਾਸਕ ਸਰੋਤ ਨੇ, ਪੋਹ ਦੀ ਸੱਤਵੀਂ ਆਉਂਦੀ ਹੈ, ਉਹਦੇ ਹਿਸਾਬ ਦੇ ਨਾਲ ਜੋ ਸਾਡੀ ਡੇਟ ਬਣਦੀ ਹੈ ਉਹ ਮਨਾਈ ਜਾਂਦੀ ਆ। ਉਹ ਸਾਨੂੰ ਉਸ ਚੀਜ਼ ਦੇ ਨਾਲ ਸਾਨੂੰ ਅੰਗਰੇਜ਼ੀ ਨਾਲ ਕੋਈ ਮਤਲਬ ਨਹੀਂ ਕਿ ਅੰਗਰੇਜ਼ੀ ਕੈਲੰਡਰ 'ਚ ਦੋ ਤਰੀਕ ਆਉਂਦੀ ਆ, ਪੰਜ ਆਉਂਦੀ ਆ, ਦਸ ਆਉਂਦੀ ਆ, ਕਿਉਂਕਿ ਜੋ ਸਾਡੇ ਇਤਿਹਾਸਕ ਸਰੋਤ ਆ, ਜੋ ਸਾਡੇ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ, ਅਸੀਂ ਤਾਂ ਉਹਦੇ ਹਿਸਾਬ ਦੇ ਨਾਲ ਮਨਾਵਾਂਗੇ ਨਾ।
ਦੇਖਿਆ ਜਾਵੇ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਇੱਕ ਨਾਨਕਸ਼ਾਹੀ ਕੈਲੰਡਰ ਜਾਰੀ ਕੀਤਾ ਜਾਂਦਾ। ਉਹ ਨਾਨਕਸ਼ਾਹੀ ਕੈਲੰਡਰ ਕਿੱਥੋਂ ਤੱਕ ਤੁਸੀਂ ਸਹੀ ਮੰਨਦੇ ਹੋ, ਜਿਹੜੀਆਂ ਉਹ ਤਰੀਕਾਂ ਨੇ ਉਹ ਐਕਚੁਅਲ ਦੇ ਵਿੱਚ ਸਹੀ ਨੇ? ਕਿਉਂਕਿ ਸੁਣਨ ਦੇ ਵਿੱਚ ਇਹ ਵੀ ਆ ਰਿਹਾ ਕਿ ਇਸ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਿਹੜਾ ਪ੍ਰਕਾਸ਼ ਪੁਰਬ ਆ ਉਹ ਦੋ ਵਾਰ ਆ ਰਿਹਾ, ਦੋ ਹਜ਼ਾਰ ਛੱਬੀ ਦੇ ਵਿੱਚ ਨਹੀਂ ਆ ਰਿਹਾ। ਇਸ ਦੇ ਵਿੱਚ ਕਿੰਨੀ ਕੁ ਸੱਚਾਈ?
ਦੇਖੋ ਜੀ, ਐਸ ਜੀ ਪੀ ਸੀ ਦੇ ਕੈਲੰਡਰ ਨਾਲ ਮੈਂ ਤਾਂ ਪੂਰਨ ਤੌਰ 'ਤੇ ਸਹਿਮਤ ਹਾਂ। ਜੋ ਉਹਨਾਂ ਨੇ ਜਿਹੜਾ ਜੋ ਸਾਡਾ ਇਤਿਹਾਸਕ ਸਿਸਟਮ ਹੈਗਾ ਕੈਲੰਡਰ ਦਾ, ਉਹਦੇ ਹਿਸਾਬ ਦੇ ਨਾਲ ਉਹ ਕੈਲੰਡਰ ਬਣਾਇਆ ਔਰ ਉਹਦੇ ਹਿਸਾਬ ਦੇ ਨਾਲ ਉਹ ਡੇਟਾਂ ਫਿਕਸ ਕੀਤੀਆਂ ਨੇ। ਜਿਹੜਾ ਸਿਵਲ ਕੈਲੰਡਰ ਆ, ਜਿਹੜਾ ਗ੍ਰੈਗੋਰੀਅਨ ਜਿਸ ਨੂੰ ਆਪਾਂ ਕਹਿ ਦਿੰਦੇ ਹਾਂ, ਉਹ ਇੱਕ ਸਿਵਲ ਕੈਲੰਡਰ ਦੇ ਤੌਰ 'ਤੇ ਇੱਕ ਚੀਜ਼ ਅੱਡ ਆ, ਜਿਹੜਾ ਰਿਲੀਜੀਅਸ ਕੈਲੰਡਰ ਆ ਉਹ ਚੀਜ਼ ਅੱਡ ਆ। ਜਦੋਂ ਸਾਡੇ ਇਤਿਹਾਸਕ ਸਰੋਤਾਂ ਦੇ ਹਿਸਾਬ ਦੇ ਨਾਲ ਜੋ ਡੇਟ ਦਿੱਤੀ ਆ, ਅਸੀਂ ਤਾਂ ਉਹਦੇ ਹਿਸਾਬ ਨਾਲ ਚੱਲਾਂਗੇ। ਹੁਣ ਤੁਸੀਂ ਫਰਜ਼ ਕਰੋ ਇੱਕ ਬੰਦਾ ਕਿਲੋਮੀਟਰ ਨੂੰ ਮੀਲ ਦੇ ਨਾਲ ਕੰਪੇਅਰ ਕਰੇਗਾ ਤਾਂ ਇਹ ਐਰਰ ਤਾਂ ਆਉਣੇ ਹੀ ਆਉਣੇ ਆ। ਜਿਹੜਾ ਆਪਣੇ ਇਤਿਹਾਸ ਨੂੰ ਸਾਂਭਣ ਲਈ ਜਾਂ ਕੁਝ ਲਿਖਤਾਂ ਦੇ ਵਿੱਚ ਜੇ ਸਾਡੇ ਕਿਸੇ ਵੀ ਕੌਮ ਦੇ ਜਾਂ ਕਿਸੇ ਵੀ ਧਰਮ ਦੇ ਜਿਹੜੇ ਇਤਿਹਾਸ ਦੀਆਂ ਰੈਫਰੈਂਸ ਹੁੰਦੀਆਂ ਨੇ, ਉਹਦੀ ਜਿਹੜੀਆਂ ਹਿਸਟੋਰੀਕਲ ਡੇਟਸ ਸਾਡੀਆਂ ਕੰਟੈਂਪਰੇਰੀ ਉਸ ਟਾਈਮ ਦੀਆਂ ਹੁੰਦੀਆਂ ਨੇ, ਉਹਨਾਂ ਨੂੰ ਹੀ ਮੂਲ ਮੰਨਿਆ ਜਾਂਦਾ ਵਾ। ਉਹਨੂੰ ਆਪਾਂ ਕਿਸੇ ਆਪਣੀ ਸੌਖ ਦੇ ਤੌਰ 'ਤੇ ਆਪਾਂ ਕਿਸੇ ਤਰ੍ਹਾਂ ਮੈਨੀਪੂਲੇਟ ਕਰ ਲਈਏ, ਇੱਕ ਚੀਜ਼ ਅੱਡ ਆ, ਬਟ ਜੋ ਇਤਿਹਾਸਕ ਪ੍ਰਮਾਣਿਕਤਾ ਵਾ ਉਹ ਸਾਡੇ ਮੂਲ ਸਰੋਤ ਦੀ ਹੀ ਰਹਿੰਦੀ ਹੈ।
ਇਹਦੇ ਵਿੱਚ ਹੁਣ ਜਿਵੇਂ ਆਉਣ ਵਾਲੇ ਤਿਉਹਾਰ ਵੀ ਹੋਣਗੇ, ਦੀਵਾਲੀ ਹੁੰਦੀ ਹੈ ਜਾਂ ਵਿਸਾਖੀ ਹੈ। ਵਿਸਾਖੀ ਦੀ ਗੱਲ ਕਰਦੇ ਹਾਂ, ਚੌਦਾਂ ਤਰੀਕ ਨੂੰ ਆਉਂਦੀ ਹੈ, ਤਾਂ ਉਸ ਨੂੰ ਲੈ ਕੇ ਇਹ ਅੱਗੇ ਪਿੱਛੇ ਨਹੀਂ ਹੁੰਦੀ ਆ, ਪਰ ਜਦੋਂ ਗੁਰਪੁਰਬ ਦੀ ਗੱਲ ਆਉਂਦੀ ਹੈ ਉਹ ਅੱਗੇ ਪਿੱਛੇ ਹੋ ਜਾਂਦੀ ਹੈ।
ਦੇਖੋ ਜੀ, ਵਿਸਾਖੀ ਦਾ ਤੇਰਾਂ ਅਪ੍ਰੈਲ, ਗਿਆਰਾਂ ਅਪ੍ਰੈਲ, ਦਸ ਅਪ੍ਰੈਲ ਨਾਲ ਕੋਈ ਲਿੰਕ ਨਹੀਂ। ਵਿਸਾਖੀ ਦਾ ਮਤਲਬ ਆ ਪਹਿਲੀ ਅਪ੍ਰੈਲ, ਜਦੋਂ ਜਿਹੜੇ ਸਾਡਾ ਧਰਤੀ ਦਾ ਐਕਸਿਸ ਆ ਉਹ ਚੇਂਜ ਹੁੰਦਾ ਵਾ, ਉਹਦੇ ਹਿਸਾਬ ਦੇ ਨਾਲ ਮਤਲਬ ਜਿਹੜੇ ਵਹਿਮਾਂ ਭਰਮਾਂ ਵਾਲੇ ਪੰਡਤ ਆ ਉਹ ਇਹਨਾਂ ਨੂੰ ਰਾਸ਼ੀਆਂ ਦੇ ਵਿੱਚ ਲੈ ਕੇ ਜਾਂਦੇ ਆ, ਬਟ ਐਕਚੁਅਲ ਦੇ ਵਿੱਚ ਜਿਹੜੀ ਸੰਗਰਾਂਦ ਆ, ਸਾਡੇ ਜਿਹੜਾ ਸੋਲਰ ਐਕਸਿਸ ਆ, ਜਿਹੜੀ ਐਂਗੂਲੇਸ਼ਨ ਆ, ਕਿਉਂਕਿ ਐਸਟ੍ਰੋਲੋਜੀ ਆ, ਜਿਹੜਾ ਕੈਲੰਡਰ ਦਾ ਬੇਸਿਕ ਜਿਹੜੀ ਜੜ੍ਹ ਆ ਉਹ ਐਸਟ੍ਰੋਲੋਜੀ ਆ, ਉਹ ਸੂਰਜ ਦੇ ਨਾਲ ਰਿਲੇਟਡ ਜਿਹੜਾ ਸਾਡਾ ਐਂਗੂਲੇਸ਼ਨ ਉਹ ਚੇਂਜ ਹੁੰਦਾ ਵਾ, ਉਹਦੇ ਹਿਸਾਬ ਦੇ ਨਾਲ ਜਿਹੜੀ ਹੈ ਆਪਣੀ ਵਿਸਾਖੀ ਹੁੰਦੀ, ਜਿਹਨੂੰ ਇਹ ਹਿੰਦੀ ਦੇ ਵਿੱਚ ਮੇਰਾ ਖਿਆਲ ਆ ਸੰਕ੍ਰਾਂਤੀ ਕਹਿੰਦੇ ਆ ਸ਼ਾਇਦ। ਹਾਂਜੀ, ਉਹ ਜਦੋਂ ਪਹਿਲੀ ਅਪ੍ਰੈਲ, ਮਤਲਬ ਇਹ ਆ ਵੀ ਜਦੋਂ ਸਾਡੀ ਡਾਇਰੈਕਸ਼ਨ ਚੇਂਜ ਹੋਈ, ਜਦੋਂ ਸੰਗਰਾਂਦ ਹੋਈ, ਉਦੋਂ ਪਹਿਲੀ ਅਪ੍ਰੈਲ ਹੋਣੀ ਆ। ਉਹਦਾ ਡੇਟ ਦੇ ਨਾਲ ਕੋਈ ਲਿੰਕ ਨਹੀਂ ਗਾ, ਅੰਗਰੇਜ਼ੀ ਡੇਟ ਦੇ ਨਾਲ ਕੋਈ ਲਿੰਕ ਨਹੀਂ ਆ। ਉਹਨਾਂ ਨੇ ਸਮੇਂ ਨੂੰ ਮਾਪਣ ਦਾ ਇੱਕ ਆਪਣਾ ਸਿਸਟਮ ਡਿਵੈਲਪ ਕੀਤਾ, ਜਿਹਨੂੰ ਆਪਾਂ ਈਜ਼ੀ ਕਹਿ ਸਕਦੇ ਹਾਂ, ਥੋੜ੍ਹਾ ਸੌਖਾ ਕਹਿ ਸਕਦੇ ਹਾਂ, ਬਟ ਉਹਦੀਆਂ ਆਪਣੀਆਂ ਕਮੀਆਂ ਪੇਸ਼ੀਆਂ ਨੇ। ਜਿਹੜਾ ਸਾਡਾ ਕੈਲੰਡਰ ਆ, ਮਤਲਬ ਸਾਡਾ ਕੈਲੰਡਰ ਆਪਾਂ ਕਹਿ ਸਕਦੇ ਵੀ ਜਿਹੜਾ ਸਾਡਾ ਇਤਿਹਾਸਕ ਤੌਰ 'ਤੇ ਜਿਹੜੇ ਸਾਡੇ ਇਤਿਹਾਸਕ ਸਰੋਤਾਂ ਦੇ ਵਿੱਚ ਜਿਹੜੀਆਂ ਤਰੀਕਾਂ ਮਿਲਦੀਆਂ ਨੇ, ਅਸੀਂ ਉਹਨਾਂ ਹਿਸਾਬ ਉਹਨਾਂ ਦੇ ਹਿਸਾਬ ਦੇ ਨਾਲ ਚੱਲਣਾ ਵਾ।
ਦੇਖਿਆ ਜਾਵੇ ਜਿਵੇਂ ਜ਼ਿਕਰ ਕੀਤਾ ਮੈਂ ਕਿ ਅਪ੍ਰੈਲ ਜਿਹੜੀ ਆ ਉਹ ਸ਼ੁਰੂ ਤੋਂ ਜਦੋਂ ਸ਼ੁਰੂ ਹੁੰਦੀ ਹੈ ਤਾਂ ਵਿਸਾਖੀ ਉਦੋਂ ਆ ਜਾਂਦੀ।
ਮੈਂ ਤੁਹਾਡੇ ਸਵਾਲ ਨਹੀਂ ਸਮਝਿਆ।
ਮਤਲਬ ਜਿਵੇਂ ਮੈਂ ਜ਼ਿਕਰ ਕਰ ਰਿਹਾ ਸੀ ਕਿ ਤੇਰਾਂ, ਚੌਦਾਂ ਜਾਂ ਬਾਰਾਂ ਤਰੀਕ ਜਿਹੜੀ ਹੋਵੇ ਉਹ ਅਪ੍ਰੈਲ ਦੀ, ਉਸ ਦੇ ਵਿੱਚ ਵਿਸਾਖੀ ਦਾ ਕੋਈ ਲੈਣਾ ਦੇਣਾ ਨਹੀਂ ਹੈ। ਜੇਕਰ ਅਪ੍ਰੈਲ ਚੜ੍ਹਦੀ ਹੈ ਤਾਂ ਉਹੀ ਵਿਸਾਖੀ ਸ਼ੁਰੂ ਹੋ ਜਾਂਦੀ ਹੈ।
ਨਹੀਂ ਨਹੀਂ, ਐਪ ਅਪ੍ਰੈਲ ਦੀ ਤੇ ਮੈਂ ਗੱਲ ਹੀ ਨਹੀਂ ਕਰ ਰਿਹਾ। ਜਿੱਦਣ ਪਹਿਲੀ ਵਿਸਾਖ ਹੋਏਗੀ, ਵਿਸਾਖ ਦੀ ਜਿੱਦਣ ਸੰਗਰਾਂਦ ਹੋਏਗੀ, ਉੱਦਣ ਵਿਸਾਖੀ ਆ।
ਪਹਿਲੀ ਵਿਸਾਖ,
ਉਹ ਸਿਵਲ ਕੈਲੰਡਰ ਦੀ ਜਿਹੜੀ ਡੇਟ ਆ, ਉਹ ਦਸ ਹੋ ਸਕਦੀ, ਬਾਰਾਂ ਹੋ ਸਕਦੀ ਹੈ, ਚੌਦਾਂ ਹੋ ਸਕਦੀ ਆ, ਉਹ ਸਿਵਲ ਕੈਲੰਡਰ ਦਾ ਮਾਮਲਾ।
ਅੱਛਾ, ਸੰਗਰਾਂਦ ਦੀ ਪਹਿਲੀ ਤਰੀਕ ਨੂੰ ਵਿਸਾਖੀ ਹੋਈ।
ਹਾਂ, ਆਪਾਂ ਦੋ ਚੀਜ਼ਾਂ ਮਿਕਸ ਕਰ ਰਹੇ ਹਾਂ ਨਾ, ਇਹ ਚੀਜ਼ ਨਹੀਂ ਨਾ। ਮੈਂ ਗੱਲ ਕਰ ਰਿਹਾ ਵੀ ਜਿਹੜੀ ਵਿਸਾਖੀ ਆ, ਉਹਦਾ ਲਿੰਕ ਜਿਹੜਾ ਵਾ ਵਿਸਾਖੀ ਦੀ ਸੰਗਰਾਂਦ ਦੇ ਨਾਲ, ਵਿਸਾਖ ਦੀ ਸੰਗਰਾਂਦ ਦੇ ਨਾਲ ਆ। ਉਹਦਾ ਸਿਵਲ ਕੈਲੰਡਰ ਦੀ ਡੇਟ ਨਾਲ ਕੋਈ ਲਿੰਕ ਨਹੀਂ।
ਹੁਣ ਤੱਕ ਤੁਸੀਂ ਕਿੰਨੇ ਕੈਲੰਡਰਾਂ ਬਾਰੇ ਜਿਹੜੇ ਉਹ ਪੜ੍ਹ ਚੁੱਕੇ ਹੋ ਜਾਂ ਹੋਰ ਕਿਹੜੇ ਕਿਹੜੇ ਕੈਲੰਡਰ ਹੁੰਦੇ ਨੇ? ਅਸੀਂ ਨਹੀਂ ਇੰਨਾ ਜਾਣੂ, ਤੁਸੀਂ ਦਰਸ਼ਕਾਂ ਨੂੰ ਦੱਸੋ, ਅਸੀਂ ਵੀ ਤੁਹਾਡੇ ਕੋਲ ਸ਼ਾਇਦ ਇਸ ਬਾਰੇ ਹੋਰ ਜਾਣੂ ਹੋ ਸਕੀਏ।
ਦੇਖੋ ਜੀ, ਮੇਰਾ ਮਤਲਬ ਮੈਨੂੰ ਸ਼ੌਂਕ ਆ ਕੈਲੰਡਰ ਦਾ ਬੇਸਿਕਲੀ, ਮਤਲਬ ਇੱਕ ਐਜ਼ ਏ ਸਟੂਡੈਂਟ ਤੁਸੀਂ ਕਹਿ ਸਕਦੇ ਹੋ ਮੈਂ ਪੜ੍ਹਦਾ। ਮੇਰੇ ਕੋਲ ਬੁੱਧਿਸਟ ਕੈਲੰਡਰ ਆ, ਪਰਸ਼ੀਅਨ ਕੈਲੰਡਰ ਆ ਜਿਹੜਾ, ਜਾਂ ਇੰ- ਜਿਹੜੇ ਇੰਡੀਆ ਦੇ ਵਿੱਚ ਵੀ ਜਿਹੜੇ ਕੈਲੰਡਰ ਨੇ ਅੱਡ ਅੱਡ ਤਰ੍ਹਾਂ ਦੇ ਚੱਲਦੇ ਨੇ, ਮੁੱਖ ਰੂਪ 'ਚ ਦੋ ਚੱਲਦੇ ਨੇ। ਇਸ ਤਰ੍ਹਾਂ ਆਪਣੇ ਪੰਜਾਬ ਦੇ ਵਿੱਚ ਬਿਕਰਮੀ ਆ ਅਤੇ ਬਾਕੀ ਸਾਕਾ ਕੈਲੰਡਰ ਆ, ਜਿਹੜਾ ਨੈਸ਼ਨਲ ਸਾਕਾ ਕੈਲੰਡਰ ਆ, ਉਹ ਚੱਲਦਾ ਵਾ। ਕ੍ਰਿਸਚਨਸ ਦਾ ਜਿਹੜਾ ਵਾ, ਜਿਹੜਾ ਹੁਣ ਪਹਿਲਾਂ ਸੀਗਾ ਇਹਨਾਂ ਦਾ, ਜਿਹੜਾ ਆਪਾਂ ਕਹਿ ਸਕਦੇ ਸੀਗੇ ਮੇਰੇ ਖਿਆਲ ਅਗਸਤ, ਜਿਹੜਾ ਸੇਂਟ ਅਗਸਤ ਦਾ ਕੈਲੰਡਰ ਸੀਗਾ, ਉਹ ਜੂਲੀਅਨ ਸੋਰੀ, ਹੁਣ ਇਹ ਗ੍ਰੈਗੋਰੀਅਨ ਹੋ ਗਿਆ। ਉਸ ਤੋਂ ਇਲਾਵਾ ਜਿਹੜਾ ਇਹਨਾਂ ਦਾ ਹਿਜਰੀ ਕੈਲੰਡਰ ਆ ਮੁਸਲਮਾਨਾਂ ਦਾ, ਉਹ ਕੈਲੰਡਰ ਆ। ਮਤਲਬ ਪਾਠਕ ਦੇ ਤੌਰ 'ਤੇ ਮੈਂ ਪੜ੍ਹਿਆ, ਮਤਲਬ ਲਗਭਗ ਮੇਰੇ ਕੋਲ ਕੋਈ ਵੀਹ ਪੱਚੀ ਦੇ ਲਾਗੇ ਕਿਤਾਬਾਂ ਹੋਣਗੀਆਂ।
ਹਰ ਕੋਈ ਧਰਮ ਆਪਣੇ ਜਿਹੜੇ ਹੈ ਕੈਲੰਡਰ ਫੋਲੋ ਕਰਦਾ?
ਹਾਂਜੀ, ਜੇ ਹਾਂ, ਜਿਸ ਤਰ੍ਹਾਂ ਚਾਈਨੀਜ਼ ਆ, ਚਾਈਨੀਜ਼ ਆਪਣੇ ਕੈਲੰਡਰ ਫੋਲੋ ਕਰਦੇ ਆ। ਦੇਖੋ ਜੀ, ਮੈਂ ਜਿਹੜੀ ਚੀਜ਼ ਪਹਿਲਾਂ ਕਹਿ ਰਿਹਾ ਕਿ ਜਿਹੜਾ ਚਲਨ ਵਧਿਆ ਵਾ ਗ੍ਰੈਗੋਰੀਅਨ ਕੈਲੰਡਰ ਦਾ, ਉਹ ਈਸਟ ਇੰਡੀਆ ਕੰਪਨੀ ਦਾ ਉਹਦੇ ਵਿੱਚ ਬਹੁਤ ਵੱਡਾ ਰੋਲ ਆ ਕਿ ਉਹਨਾਂ ਨੇ ਆਪਣੇ ਪ੍ਰਬੰਧ ਨੂੰ ਸੌਖਾ ਕਰਨ ਲਈ ਜਾਂ ਜਿੱਥੇ ਜਿੱਥੇ ਉਹਨਾਂ ਦਾ ਅਸਰ ਸੀਗਾ, ਐਮਪਾਇਰ ਸੀਗਾ, ਉਹਨਾਂ ਨੇ ਉੱਥੇ ਉੱਥੇ ਉਹਨੂੰ ਚਲਾਇਆ। ਅਤੇ ਉਹ ਸਿੱਧੀ ਗੱਲ ਆ ਵੀ ਜਿਹੜੇ ਕੋਲੋਨੀ ਸੀਗੀਆਂ, ਉਹਦੇ ਹਿਸਾਬ ਦੇ ਨਾਲ ਉਹ ਚੱਲਣੀਆਂ ਸ਼ੁਰੂ ਹੋ ਗਈਆਂ। ਵਿਦ ਟਾਈਮ ਸਾਨੂੰ ਵਰਤਣਾ ਜਾਂ ਮੈਨੂਪਲੇਟ ਕਰਨਾ ਈਜ਼ੀ ਹੋ ਗਿਆ, ਕਿਉਂਕਿ ਸਾਡੇ ਕੋਲ ਘੜੀਆਂ ਆ ਗਈਆਂ, ਸਾਡੇ ਕੋਲ ਕੈਲੰਡਰ ਆ ਗਏ, ਹੋਰ ਸਰੋਤ ਆ ਗਏ। ਬਟ ਪਹਿਲਾਂ ਜਿਹੜਾ ਜਿਹੜਾ ਵੀ ਕੋਈ ਮੁਲਕ ਸੀਗਾ ਜਾਂ ਜਿਹੜਾ ਜਿਹੜਾ ਖਿੱਤਾ ਸੀਗਾ, ਉਹ ਜੋ ਆਪਣਾ ਨੈਚੁਰਲ ਐਸਟ੍ਰੋਲੋਜੀ ਸੀਗੀ ਉਹਨੂੰ ਸਟੱਡੀ ਕਰਕੇ ਜਿਹੜੇ ਜਿਹੜੇ ਕੈਲੰਡਰ ਬਣਾਏ ਸੀਗੇ ਉਹਨਾਂ ਨੂੰ ਫੋਲੋ ਕਰਦਾ ਸੀਗਾ, ਔਰ ਹੁਣ ਵੀ ਕਰ ਰਹੇ ਹੋ।
ਅੱਛਾ, ਅੱਜ ਸਿਵਲ ਅਕੋਰਡਿੰਗ ਦੀ ਗੱਲ ਕਰ ਲਈਏ, ਕੈਲੰਡਰ ਦੇ ਅਕੋਰਡਿੰਗ ਪੱਚੀ ਦਸੰਬਰ ਨੂੰ Christmas ਡੇ ਮਨਾਇਆ ਜਾਂਦਾ, ਸੋ ਉਹ ਵੀ ਡੇਟ ਮਿੱਥੀ ਗਈ ਹੈ ਉਹਨਾਂ ਦੀ ਕੋਈ?
ਹਾਂਜੀ, ਉਹ ਡੇਟ ਮਿੱਥੀ ਗਈ। ਉਹਦਾ ਕਾਰਨ ਹੈ ਕਿ ਈਸਾ ਮਸੀਹ ਜੀ ਦੀ ਉਹਨਾਂ ਕੋਲ ਐਕਚੁਅਲ ਦੇ ਵਿੱਚ ਕੋਈ ਫਿਕਸ ਡੇਟ ਨਹੀਂ ਆ। ਕੁਝ ਤਾਂ ਜਿਹੜੇ ਉਹਨਾਂ ਦੇ ਕੁਝ ਹਿਸਟੋਰੀਅਨਸ ਆ, ਉਹ ਪੱਚੀ ਨੂੰ ਵੀ ਸਹੀ ਨਹੀਂ ਮੰਨਦੇ ਮਿੱਥਣ ਨੂੰ। ਉਹਨਾਂ ਦਾ ਜਿਹੜਾ ਐਕਚੁਅਲ ਦੇ ਵਿੱਚ ਈਅਰ ਆ, ਸਪੋਜ਼ ਕਰੋ ਜਿਸ ਤਰ੍ਹਾਂ ਆਪਾਂ ਦੋ ਹਜ਼ਾਰ ਇੱਕੀ ਆਪਾਂ ਉਹਨੂੰ ਲੈ ਕੇ ਚੱਲ ਰਹੇ ਹਾਂ, ਉਹ ਉਹਦੇ ਵਿੱਚ ਵੀ ਕੁਝ ਜਿਹੜੇ ਹਿਸਟੋਰੀਅਨਸ ਆ ਫਰਕ ਮੰਨਦੇ ਆ ਕਿ ਸ਼ਾਇਦ ਈਸਾ ਜੀ ਦਾ ਜਿਹੜਾ ਜਨਮ ਆ ਕੁਝ ਸਾਲ ਅੱਗੇ ਜਾਂ ਪਿੱਛੇ ਹੋਇਆ।
ਤਰੀਕ ਜਿਹੜੀ ਹੈ ਉਹ ਪੱਚੀ ਦਸੰਬਰ ਹੀ ਹੈ।
ਨਹੀਂ, ਤਰੀਕ ਤਾਂ ਉਹਨਾਂ ਨੇ ਮਿੱਥੀ ਹੈ ਨਾ।
ਇਹ ਆਪ ਮਿੱਥੀ ਹੈ ਉਹਨਾਂ ਨੇ?
ਹਾਂ, ਉਹਨਾਂ
ਕਿਤੇ ਜ਼ਿਕਰ ਹੈਗਾ ਕਿਤੇ ਗ੍ਰੰਥਾਂ ਦੇ ਵਿੱਚ ਉਹਨਾਂ ਦੇ ਜਾਂ ਕਿਸੇ ਕੈਲੰਡਰਾਂ ਦੇ ਵਿੱਚ?
ਨਹੀਂ, ਪੱਚੀ ਤਰੀਕ ਦਾ ਜ਼ਿਕਰ ਨਹੀਂ ਹੈਗਾ, ਉਹਨਾਂ ਨੇ ਆਪ ਮਿੱਥੀ ਆ। ਮਤਲਬ ਤੁਸੀਂ ਕਹਿ ਲਓ ਕਿ ਆਪਣੇ ਪੈਗੰਬਰ ਨੂੰ ਧਿਆਉਣ ਦੇ ਲਈ, ਕਿਉਂਕਿ ਇਤਿਹਾਸਕ ਸਰੋਤ ਉਸ ਚੀਜ਼ ਦਾ ਨਾ ਹੋਣ ਕਰਕੇ ਉਹਨਾਂ ਨੇ ਤਰੀਕ ਮਿੱਥੀ ਆ। ਬਟ ਸਾਡੀ ਬੇਵਕੂਫੀ ਇਹ ਹੈ ਕਿ ਦੇਖੋ, ਉਹ ਉਹਨਾਂ ਦੇ ਆਪਣੇ ਧਰਮ ਦੀ ਇੱਕ ਪਰੰਪਰਾ ਵਾ, ਉਹਨਾਂ ਕੋਲ ਕਿਸੇ ਕੋਈ ਚੀਜ਼ ਹੈਗੀ ਆ, ਕੋਈ ਨਹੀਂ ਹੈਗੀ, ਜੋ ਵੀ ਉਹਨਾਂ ਦਾ ਆਪਣੀ ਹਿਸਟੋਰੀਕਲ ਰੈਫਰੈਂਸਿਸ ਆ। ਬਟ ਸਾਡੇ ਕੋਲ ਤਾਂ ਸਾਡੀਆਂ ਲਿਖਤਾਂ ਹੈਗੀਆਂ, ਅਤੇ ਅਸੀਂ ਉਸੇ ਨਾਲ ਇਸ ਚੀਜ਼ ਨੂੰ ਕੰਪੇਅਰ ਨਹੀਂ ਨਾ ਕਰ ਸਕਦੇ। ਸਾਡੇ ਤਾਂ ਸਾਡੇ ਕੋਲ ਕਿੰਨੇ ਪੁਰਾਤਨ ਸਰੋਤ ਨੇ ਜਿਨ੍ਹਾਂ ਵਿੱਚ ਜ਼ਿਕਰ ਮਿਲਦਾ।
ਅੱਛਾ, ਪੁਰੇਵਾਲ ਸਾਹਿਬ ਦਾ ਜ਼ਿਕਰ ਕਰ ਰਹੇ ਸੀ ਆਪਾਂ ਆਫ the camera, ਉਹਨਾਂ ਵੱਲੋਂ ਜੋ ਜੋ ਕੈਲੰਡਰ ਹੈਗਾ ਉਸ ਨੂੰ ਸਹੀ ਮੰਨਦੇ ਹੋ ਤੁਸੀਂ?
ਨਹੀਂ, ਮੈਂ ਪਹਿਲਾਂ ਮੰਨਦਾ ਸੀ ਜੀ, ਜਦੋਂ ਦਾ ਪੜ੍ਹਨਾ ਸ਼ੁਰੂ ਕੀਤਾ ਉਦੋਂ ਬਾਅਦ ਨਹੀਂ ਮੰਨਦਾ।
ਕੀ ਕਾਰਨ?
ਉਹਦਾ ਕਾਰਨ ਇਹ ਹੈਗਾ ਕਿ ਉਹ ਤਾਂ ਇੱਕ ਜ਼ਿੱਦ ਵਾਲਾ ਕੰਮ ਹੋ ਗਿਆ ਨਾ ਵੀ ਆਪਾਂ ਇਤਿਹਾਸ ਨੂੰ ਮਿਥਿਹਾਸ ਵਾਲੇ ਪਾਸੇ ਜਿਹੜਾ ਵਾ ਉਹ ਤੋੜਨਾ ਵਾ। ਅਸਲ ਦੇ ਵਿੱਚ ਮੈਨੂੰ ਜੋ ਮੇਰੀ ਨਿੱਜੀ ਸੋਚ ਆ ਜਾਂ ਜਿੰਨਾ ਕੁ ਮੈਨੂੰ ਉਸ ਟਾਈਮ ਦੇ ਵਿੱਚ ਜਿਹੜੇ ਬੰਦੇ ਇਹਨਾਂ ਕਮੇਟੀਆਂ ਦੇ ਵਿੱਚ ਸ਼ਾਮਲ ਰਹੇ, ਉਹਨਾਂ ਦੇ ਨਾਲ ਵਿਚਰਨ ਦਾ ਜਾਂ ਗੱਲ ਕਰਨ ਦਾ ਮੌਕਾ ਮਿਲਿਆ, ਉਹਦੇ ਵਿੱਚ ਇੱਕ ਰਾਜਸੀ ਧਿਰ ਨੇ ਕਾਹਲੀ ਕੀਤੀ ਇਸ ਕੈਲੰਡਰ ਨੂੰ ਲਾਗੂ ਕਰਨ ਦੀ, ਔਰ ਉਸ ਤੋਂ ਬਾਅਦ ਬਦਕਿਸਮਤੀ ਦੇ ਨਾਲ ਕੌਮ ਦੇ ਵਿੱਚ ਇਹ ਦਫਾੜ ਪੈਦਾ ਹੋਇਆ।
ਆਪਾਂ ਤਰੀਕਾਂ ਦੇ ਉੱਪਰ ਆਉਂਦੇ ਹਾਂ, ਜਿਹੜੀ ਚੀਜ਼ ਨੂੰ ਲੈ ਕੇ ਲੋਕਾਂ ਨੂੰ ਕਨਫਿਊਜ਼ਨ ਰਹਿੰਦੀ ਹੈ। ਅਬ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਸੋਲਰ ਦੇ ਹਿਸਾਬ ਨਾਲ ਸਾਰਾ ਕੁਛ ਚੱਲਦਾ। ਤੁਸੀਂ ਜ਼ਿਕਰ ਕਰ ਰਹੇ ਸੀ ਪਹਿਲਾਂ ਵੀ ਕਿ ਪੁੰਨਿਆ ਤੋਂ ਜਦੋਂ ਆਪਾਂ ਆਉਂਦੇ ਹਾਂ, ਜ਼ਿਕਰ ਕਰ ਰਹੇ, ਮੈਨੂੰ ਨਾਮ ਨਹੀਂ ਯਾਦ ਆ ਰਿਹਾ, ਸੋ ਉਹਦੇ ਬਾਰੇ ਵੀ ਦੱਸੋ ਕਿਵੇਂ ਇਹ ਤਰੀਕਾਂ ਚੇਂਜ ਹੋ ਜਾਂਦੀਆਂ ਨੇ, ਕਿਵੇਂ ਅੱਗੇ ਪਿੱਛੇ ਡੇਟ ਹੋ ਜਾਂਦੀ ਹੈ।
ਨਹੀਂ, ਡੇਟ ਨਹੀਂ ਅੱਗੇ ਪਿੱਛੇ ਹੁੰਦੀ ਜੀ। ਦੇਖੋ, ਮੈਂ ਤੁਹਾਨੂੰ ਕਿਹਾ ਵੀ ਹਰ ਕੌਮ ਨੇ ਆਪਣੇ ਐਸਟ੍ਰੋਲੋਜੀ ਦੇ ਵਿੱਚ ਆਪਣੇ ਸਿਸਟਮ ਦੇ ਨਾਲ ਚੀਜ਼ ਨੂੰ ਕੰਟਰੋਲ ਕਰਨ ਦਾ ਸਿਸਟਮ ਸੈੱਟ ਕੀਤਾ ਸੀ। ਕੰਟਰੋਲ ਨਹੀਂ, ਸੋਰੀ, ਸਮਝਣ ਦਾ, ਕਿਉਂਕਿ ਕੰਟਰੋਲ ਤਾਂ ਕੁਦਰਤ ਨੂੰ ਕੋਈ ਵੀ ਨਹੀਂ ਕਰ ਸਕਦਾ। ਜਦੋਂ ਪੁੰਨਿਆ ਤੋਂ ਮੱਸਿਆ ਵੱਲ ਨੂੰ ਜਾਂਦੀ ਹੈ ਜੀ, ਠੀਕ ਹੈ ਜੀ, ਉਦੋਂ ਸੁਧੀ ਹੋ ਜਾਂਦੀ ਹੈ ਜੀ। ਸੋਰੀ, ਜਦੋਂ ਮੱਸਿਆ ਤੋਂ ਪੁੰਨਿਆ ਵੱਲ ਨੂੰ ਜਾਂਦੀ ਹੈ ਉਦੋਂ ਸੁਧੀ ਹੈ, ਜਦੋਂ ਪੁੰਨਿਆ ਤੋਂ ਮੱਸਿਆ ਵੱਲ ਨੂੰ ਉਦੋਂ ਵਧੀ ਹੈ।
ਉਸ ਦੇ ਵਿੱਚ ਕੀ ਕੀ ਪ੍ਰਭਾਵ ਹੈ? ਜੇਕਰ ਆਮ ਭਾਸ਼ਾ ਦੇ ਵਿੱਚ ਮੈਂ ਸਮਝਾਉਣਾ ਪਵੇ ਕਿਸੇ ਨੂੰ, ਕਿੱਦਾਂ ਸਮਝਾਵਾਂਗੇ?
ਨਹੀਂ, ਉਹ ਇੱਕ ਨੇਚਰ ਦਾ ਫਿਕਸ ਪੈਟਰਨ ਆ ਨਾ ਕਿ ਇੰਨੇ ਦਿਨਾਂ ਤੋਂ ਬਾਅਦ ਇੰਨੇ ਦਿਨਾਂ ਦੇ ਵਿੱਚ ਫਿਰ ਮੱਸਿਆ ਹੁੰਦੀ ਹੈ, ਫਿਰ ਮੱਸਿਆ ਤੋਂ ਬਾਅਦ ਪੁੰਨਿਆ ਹੁੰਦੀ। ਉਹ ਸਰ ਜਿਹੜਾ ਸਰਕਲ ਆ ਨੇਚਰ ਦਾ, ਉਹ ਚੱਲਦਾ ਰਹਿੰਦਾ ਵਾ। ਉਹ ਜਿਹੜਾ ਮਹੀਨਾ ਵਾ, ਜਿਹੜਾ ਦੇਸੀ ਮਹੀਨੇ ਆ, ਉਸ ਹਿਸਾਬ ਦੇ ਨਾਲ ਉਹਨਾਂ ਨੂੰ ਕੰਟਰੋਲ ਕਰਦੇ ਆ, ਮਤਲਬ ਸਮਝਣਾ ਸੌਖਾ ਹੋ ਜਾਂਦਾ।
ਅਸਲ ਦੇ ਵਿੱਚ ਜੇਕਰ ਮੈਂ ਗੱਲ ਕਰਨਾ ਤੁਹਾਡੀ ਜ਼ਿੰਦਗੀ ਦੀ, ਜੇਕਰ ਤੁਸੀਂ ਕੋਈ ਇਤਿਹਾਸਕ ਕੈਲੰਡਰ ਫੋਲੋ ਕਰਨਾ ਹੋਵੇ, ਕਿਹੜਾ ਕਰਦੇ ਹੋ?
ਨਹੀਂ, ਸਾਡੇ ਕੋਲ ਜਿਹੜੇ ਸਾਡੇ ਆਪਣੇ ਇਤਿਹਾਸਕ ਸਰੋਤ ਨੇ, ਜੋ ਤਰੀਕ ਹੁੰਦੀ ਆਪਾਂ ਤਾਂ ਉਹਦੇ ਹਿਸਾਬ ਨਾਲ ਮਨਾਵਾਂਗੇ।
ਤੁਸੀਂ ਕਿਸ ਤਰੀਕੇ ਕਿੱਥੋਂ ਪਤਾ ਕਰਦੇ ਹੋ, ਲੋਕ ਕਿਸ ਤਰੀਕੇ ਜਾਣ ਸਕਦੇ ਆ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ ਕਿਸ ਤਰੀਕੇ ਆ ਰਿਹਾ, ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਕਿੰਨੀ ਤਰੀਕ ਨੂੰ ਆ ਰਿਹਾ, ਲੋਕਾਂ ਨੇ ਦੇਖਣਾ ਹੋਵੇ ਕਿਸ ਤਰੀਕੇ ਪਤਾ ਲਗਾ ਸਕਦੇ ਨੇ?
ਦੇਖੋ ਜੀ, ਇਹਦੇ ਵਿੱਚ ਸਭ ਤੋਂ ਵੱਡੀ ਚੀਜ਼ ਤਾਂ ਇਹ ਆ ਵੀ ਸਾਨੂੰ ਸਮਝਣਾ ਪਊਗਾ ਵੀ ਹਰ ਬੰਦੇ ਨੂੰ ਕੈਲੰਡਰ ਦੀ ਸਮਝ ਨਹੀਂ ਗੀ। ਇਮੋਸ਼ਨਲ ਕਰਕੇ ਹਰ ਬਹੁਤੇ ਬੰਦੇ ਇਮੋਸ਼ਨਲ ਕਰਕੇ ਆਪਣੀ ਰੋਟੀ ਸੇਕਦੇ ਆ, ਠੀਕ ਹੈ ਜੀ। ਦੂਸਰੀ ਚੀਜ਼ ਜਿਹੜੀ ਸਮਝਣ ਦੀ ਗੱਲ ਆ, ਉਹਦੇ ਵਿੱਚ ਦੋ ਚੀਜ਼ਾਂ ਨੇ। ਪਹਿਲੀ ਚੀਜ਼ ਤਾਂ ਵੀ ਇੱਕ ਹਿਸਟੋਰੀਅਨ ਦੀ ਅਪਰੋਚ ਜਿਹੜੀ ਆ ਉਹ ਸਾਡੇ ਰਿਸੋਰਸਿਸ ਦੇ ਹਿਸਾਬ ਨਾਲ ਜਾਊਗੀ, ਅਤੇ ਜੇ ਕਿਸੇ ਬੰਦੇ ਨੇ ਮਨਾਉਣਾ ਵਾ, ਸਿਰਫ ਮਨਾਉਣਾ ਵਾ, ਉਹ ਤਾਂ ਹੁਣ ਜਿਸ ਤਰ੍ਹਾਂ ਐਸ ਜੀ ਪੀ ਸੀ ਆ, ਉਹ ਆਪਣਾ ਕੈਲੰਡਰ ਕੱਢਦੀ, ਉਹਦੇ ਵਿੱਚ ਸਾਨੂੰ ਸਾਰੇ ਜਿਹੜੇ ਸਾਡੇ ਗੁਰੂ ਸਾਹਿਬਾਨ ਆ ਉਹਨਾਂ ਦੀਆਂ ਜਿਹੜੀਆਂ ਜਨਮ ਤਰੀਕ ਆ, ਚੜ੍ਹਾਈ ਕਰਨ ਦੀ ਤਰੀਕ ਆ, ਗੁਰਤਾ ਗੱਦੀ ਦੀ ਤਰੀਕ ਆ, ਉਹਦੇ ਵਿੱਚ ਦਿੱਤੀ ਹੁੰਦੀ ਹੈ।
ਉਸ ਤਰੀਕੇ ਨਾਲ ਵੀ ਲੋਕ ਫੋਲੋ ਕਰ ਸਕਦੇ ਨੇ?
ਨਹੀਂ, ਫੋਲੋ ਕਰ ਸਕਣ ਦੀ ਤਾਂ ਡੈਫੀਨੇਸ਼ਨ ਅੱਡ ਅੱਡ ਆ ਨਾ। ਹੁਣ ਸਪੋਜ਼ ਕਰੋ ਵੀ ਕਿਸੇ ਫਲਾਣੇ ਦਿਨ ਕਿਸੇ ਗੁਰੂ ਸਾਹਿਬਾਨ ਦੀ ਪ੍ਰਕਾਸ਼ ਪੁਰਬ ਆ ਗਿਆ, ਜਾਂ ਕਿਸੇ ਭਗਤ ਜੀ ਦਾ ਜਨਮ ਦਿਨ ਆ ਗਿਆ, ਜਾਂ ਕਿਸੇ ਸਾਹਿਬਜ਼ਾਦੇ ਦਾ ਸ਼ਹੀਦੀ ਦਿਨ ਆ ਗਿਆ, ਜਾਂ ਕੋਈ ਵੀ ਕਿਸੇ ਵੀ ਆਪਣੇ ਇਤਿਹਾਸਕ ਦਿਹਾੜੇ ਨੂੰ ਕਿਸੇ ਨੇ ਵੀ ਮਨਾਉਣਾ ਵਾ, ਕੋਈ ਵੀ ਹੋਰ ਵੀ ਇਤਿਹਾਸਕ ਦਿਹਾੜਾ ਹੋ ਸਕਦਾ, ਤਾਂ ਉਹ ਜ਼ਰੂਰੀ ਤਾਂ ਨਹੀਂ ਵੀ ਸਾਰੇ ਬੰਦੇ ਉੱਦਣ ਹੀ ਮਨਾਉਂਦੇ ਆ। ਉਹਦੇ ਵਿੱਚ ਆਪਾਂ ਬ- ਬੜੇ ਫੈਕਟਰਸ ਐਡ ਹੁੰਦੇ ਆ। ਬੰਦੇ ਜਿਹੜੇ ਬੰਦੇ ਕੰਮ ਕਰ ਰਹੇ, ਉਹਨਾਂ ਨੇ ਜਿਹੜੇ ਬੰਦਿਆਂ ਨੇ ਸੇਵਾ ਕਰਨੀ ਹੁੰਦੀ, ਉਹ ਆਪਣੇ ਟਾਈਮ ਦਾ ਦੇਖਦੇ ਆ, ਆਪਣੀ ਸੇਵਾ ਦਾ ਦੇਖਦੇ ਆ। ਫਿਰ ਜਿਹੜੇ ਕੋਈ ਪ੍ਰਚਾਰਕ, ਕੋਈ ਰਾਗੀ, ਕੋਈ ਢਾਡੀ, ਕੋਈ ਕਥਾਵਾਚਕ ਜਾਂ ਕੋਈ ਯੂਨੀਵਰਸਿਟੀ ਦਾ ਸਕਾਲਰ ਵਿਦਵਾਨ ਸੱਦਣਾ ਹੁੰਦਾ, ਉਹਨਾਂ ਦੀ ਅਵੇਲੇਬਿਲਟੀ ਦੇਖਦੇ ਆ। ਇੱਕ ਚੀਜ਼ ਕਾਊਂਟ ਨਹੀਂ ਹੁੰਦੀ ਇਹਦੇ 'ਚ, ਨੰਬਰ ਆਫ ਫੈਕਟਰਸ ਹੁੰਦੇ ਜਿਹੜੇ ਕਾਊਂਟ ਕਰਦੇ।
ਇਹਦੇ ਵਿੱਚ ਕਨਫਿਊਜ਼ਨ ਦੀ ਗੱਲ ਕਰ ਲਾਂ ਤਾਂ ਕਾਫੀ ਲੋਕਾਂ ਨੂੰ ਕਨਫਿਊਜ਼ਨ ਹੁੰਦੀ ਹੈ, ਮੈਂ ਪਹਿਲੇ ਵੀ ਜ਼ਿਕਰ ਕਰ ਚੁੱਕਿਆ, ਪਰ ਤੁਸੀਂ ਇੱਥੇ ਜ਼ਿਕਰ ਕਰਤਾ ਕਿ ਜੋ ਸ਼੍ਰੋਮਣੀ ਕਮੇਟੀ ਨੇ ਜਿਸ ਤਰੀਕੇ ਨਾਲ ਕੈਲੰਡਰ ਹੈਗਾ, ਲੋਕ ਉਸ ਨੂੰ ਫੋਲੋ ਕਰਦੇ ਨੇ। ਇਸ ਤੋਂ ਇਲਾਵਾ ਜੇਕਰ ਹੋਰ ਕੋਈ ਕੈਲੰਡਰ ਲੋਕਾਂ ਨੇ ਫੋਲੋ ਕਰਨੇ ਹੋਣ, ਦਰਸ਼ਕਾਂ ਨੇ ਉਹਦੇ ਤੋਂ ਪੜ੍ਹਨਾ ਹੋਵੇ ਜਾਂ ਕਿਸ ਤਰੀਕੇ ਨਾਲ ਰੁਚੀ ਰੱਖ ਸਕਦੇ ਨੇ?
ਨਹੀਂ, ਦੇਖੋ, ਪੜ੍ਹਨਾ ਇੱਕ ਚੀਜ਼ ਅੱਡ ਆ, ਫੋਲੋ ਕਰਨਾ ਇੱਕ ਚੀਜ਼ ਅੱਡ ਆ। ਸਿਵਲ ਕੈਲੰਡਰ ਜੋ ਸਾਡਾ ਚੱਲ ਰਿਹਾ, ਉਹ ਚੱਲ ਰਿਹਾ। ਮਤਲਬ ਆਪਣੇ ਆਪਾਂ ਆਪਣੇ ਦੇਸ਼ ਦੇ ਵਿੱਚ ਬੋਧੀ ਵੀ ਰਹਿੰਦੇ ਆ, ਸਿੱਖ ਵੀ ਰਹਿੰਦੇ ਆ, ਹਿੰਦੂ ਵੀ ਰਹਿੰਦੇ ਆ, ਮੁਸਲਮਾਨ ਵੀ ਰਹਿੰਦੇ ਆ, ਕ੍ਰਿਸਚੀਅਨ ਵੀ ਰਹਿੰਦੇ ਆ। ਉਹ ਸਾਰੇ ਜਿਹੜੇ ਉਹਨਾਂ ਦੇ ਆਪਣੇ ਰਿਲੀਜੀਅਸ ਕੈਲੰਡਰ ਉਹ ਸਾਈਡ ਬਾਈ ਸਾਈਡ ਚੱਲਦੇ ਆ। ਜਿਹੜੇ ਸਿਵਲ ਕੈਲੰਡਰ ਉਹ ਜਿਹੜਾ ਉਹ ਚੱਲ ਹੀ ਰਿਹਾ। ਫੋਲੋ ਕਰਨ ਦਾ ਤੇ ਦੇਖੋ ਨਾ ਵੀ ਜੇ ਤੁਸੀਂ ਇੱਕ ਪੜ੍ਹਨ ਦੀ ਗੱਲ ਕਰ ਰਹੇ ਹੋ, ਤਾਂ ਪੜ੍ਹਨ ਦੇ ਤੌਰ ਤੇ ਤਾਂ ਫਿਰ ਉਹ ਅੱਡੋ ਅੱਡ ਬੁੱਕਸ ਨੇ, ਤੁਹਾਨੂੰ ਉਹਨਾਂ ਦੀ ਸਟੱਡੀ ਕਰਨੀ ਪਏਗੀ।
ਠੀਕ ਹੈ, ਧੰਨਵਾਦ ਸਰ। ਸੋ ਬਿਲਕੁਲ ਜਿਵੇਂ ਮੇਰਾ ਵੀ ਇਹ ਪਹਿਲਾ ਐਕਸਪੀਰੀਅੰਸ ਸੀਗਾ, ਕਿਉਂਕਿ ਮੈਂ ਵੀ ਇੰਨੇ ਕੈਲੰਡਰਾਂ ਤੋਂ ਜਾਣੂ ਨਹੀਂ ਸੀਗਾ। ਹਰ ਇੱਕ ਧਰਮ ਦਾ ਆਪਣਾ ਕੈਲੰਡਰ ਹੈ, ਹਰ ਇੱਕ ਆਪਣੀਆਂ ਤਰੀਕਿਆਂ ਤਰੀਕਾਂ ਮਿੱਥੀਆਂ ਹੋਈਆਂ ਨੇ। ਜਿਵੇਂ ਜ਼ਿਕਰ ਕੀਤਾ ਸੀਗਾ ਕਿ ਪੱਚੀ ਦਸੰਬਰ ਨੂੰ ਲੈ ਕੇ Christmas ਡੇ ਆਉਂਦਾ ਆ, ਉਹ ਤਰੀਕ ਭਾਵੇਂ ਕਿਤੇ ਗ੍ਰੰਥਾਂ ਦੇ ਵਿੱਚ ਜਾਂ ਕਿਤੇ ਜ਼ਿਕਰ ਨਹੀਂ ਹੈਗਾ, ਉਹ ਇਹਨਾਂ ਨੇ ਆਪਣੇ ਵੱਲੋਂ ਇੱਕ ਤਰੀਕ ਜਿਹੜੀ ਮਿੱਥੀ ਆ ਆਪਣੇ ਪ੍ਰਭੂ ਨੂੰ ਉਹ ਉਹ ਦਿਨ ਮਨਾਉਣ ਦੀ। ਸੋ ਉਸੇ ਤਰੀਕੇ ਨਾਲ ਹਰ ਇੱਕ ਧਰਮ ਦਾ ਇਹ ਦਿਨ ਜਿਹੜਾ ਹੈ ਉਹ ਮਿੱਥਿਆ ਜਾਂਦਾ ਹੈ। ਕਈ ਕੈਲੰਡਰਾਂ ਦੀ ਪਹਿਲਾਂ ਵੀ ਜ਼ਿਕਰ ਹੋ ਚੁੱਕਿਆ ਹੈ। ਆਪਾਂ ਸਿਵਲ ਕੈਲੰਡਰ ਦੇ ਹਿਸਾਬ ਨਾਲ ਜ਼ਿਆਦਾਤਰ ਚੱਲਦੇ ਹਾਂ, ਪਰ ਦੂਜੇ ਪਾਸੇ ਨਾਨਕਸ਼ਾਹੀ ਕੈਲੰਡਰ ਵੀ ਜਿਹੜਾ ਹੈ ਉਹ ਸ਼੍ਰੋਮਣੀ ਕਮੇਟੀ ਵੱਲੋਂ ਬਣਾਇਆ ਜਾਂਦਾ ਹੈ। ਕਈ ਸੰਗਤਾਂ ਉਸ ਨੂੰ ਵੀ ਫੋਲੋ ਕਰਦੀਆਂ, ਉਸ ਤਰੀਕ ਦੇ ਹਿਸਾਬ ਨਾਲ ਉਹ ਦਿਨ ਮਨਾਉਂਦੀਆਂ ਹੈਗੀਆਂ ਨੇ। ਜਿਵੇਂ ਪੰਜ ਤਰੀਕ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਕਈ ਸੰਗਤਾਂ ਗੁਰਪੁਰਬ ਮਨਾਉਂਦੀਆਂ ਨੇ, ਕਈ ਛੇ ਤਰੀਕ ਨੂੰ ਮਨਾਉਂਦੀਆਂ ਨੇ। ਅੱਜ ਉਸ ਨੂੰ ਲੈ ਕੇ ਨਗਰ ਕੀਰਤਨ ਵੀ ਸਜਾਏ ਗਏ ਨੇ। ਇਸ ਨੂੰ ਲੈ ਕੇ ਜੇਕਰ ਗੱਲ ਕਰ ਲਈਏ ਤਾਂ ਹਰ ਇੱਕ ਕੈਲੰਡਰ ਆਪਣੇ ਤਰੀਕੇ ਨਾਲ ਜਿਹੜਾ ਆ ਉਹ ਚੱਲਦਾ ਆ। ਇਤਿਹਾਸਿਕ ਕੈਲੰਡਰ ਦੀ ਗੱਲ ਕਰਦੇ ਆਪਾਂ, ਪੁਰੇਵਾਲ ਸਾਹਿਬ ਦੇ ਕੈਲੰਡਰ ਦੀ ਗੱਲ ਕੀਤੀ ਸੀਗੀ ਤਾਂ ਉੱਥੇ ਡਾਕਟਰ ਕੰਵਰ ਮਹਿੰਦਰ ਸਿੰਘ ਹੋਣਾਂ ਦਾ ਕਹਿਣਾ ਕਿ ਮੈਂ ਪਹਿਲੇ ਉਹ ਕੈਲੰਡਰ ਨੂੰ ਮੰਨਦਾ ਸੀ, ਪਰ ਹੁਣ ਨਹੀਂ ਮੰਨਦਾ। ਕੁਝ ਚੇਂਜਿਸ ਦੀਆਂ ਜਦੋਂ ਗੱਲਾਂ ਆ ਜਾਂਦੀਆਂ ਨੇ, ਜਦੋਂ ਉਹਨਾਂ ਨੇ ਕਿਹਾ ਕਿ ਮੈਂ ਪੜ੍ਹਨਾ ਲਿਖਣਾ ਸ਼ੁਰੂ ਕੀਤਾ, ਉਸ ਤੋਂ ਬਾਅਦ ਮੈਂ ਮੰਨਣਾ ਬੰਦ ਕਰ ਦਿੱਤਾ ਸੀ। ਉਸ ਤੋਂ ਬਾਅਦ ਕਾਫੀ ਚੇਂਜਿਸ ਹੁੰਦੇ ਨੇ, ਜਿਵੇਂ ਲੋਕ ਕਨਫਿਊਜ਼ ਹੋ ਜਾਂਦੇ ਆ ਕਿ ਕਿਸ ਤਰੀਕੇ ਨਾਲ ਇਹ ਜਿਹੜੀ ਡੇਟ ਆ ਉਹ ਕਿਹੜੀ ਤਰੀਕ ਮਿੱਥੀ ਗਈ ਹੋਏਗੀ। ਪਰ ਜੇਕਰ ਤੁਸੀਂ ਆਪਣੀ ਆਮ ਤਰੀਕਾ ਦੀ ਗੱਲ ਕਰ ਲਈਏ ਤਾਂ ਤੁਸੀਂ ਨਾਨਕਸ਼ਾਹੀ ਕੈਲੰਡਰ ਦੇ ਹਿਸਾਬ ਨਾਲ ਜਾਂ ਆਪਣਾ ਜੋ ਸਿਵੀਲੀਅਨ ਕੈਲੰਡਰ ਆ ਉਸ ਹਿਸਾਬ ਨਾਲ ਚੱਲ ਸਕਦੇ ਹੋ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ। On Air ਦੇ ਲਈ ਸਿਮਰਦੀਪ ਸਿੰਘ, ਅੰਮ੍ਰਿਤਸਰ।